ਸੱਤ ਕਿੱਲੇ ਜ਼ਮੀਨ ਸੀ, ਉਹ ਪਾਣੀ 'ਚ ਰੁੜ ਗਈ। ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਇਹ ਵੇਖੋ ਜੀ ਹਲਦੀ ਰੋਗ, ਵਿਖਾਈ ਹੱਥ। ਆਹ ਹਲਦੀ ਰੋਗ ਹੀ ਪਿਆ ਨਾ ਸਾਰਾ।
ਸਾਡਾ ਨੁਕਸਾਨ ਹੋ ਚੱਲੇ ਜੀ, ਸਾਡੇ ਘੱਟੋ ਘੱਟ ਛੇ ਕਿੱਲੇ ਥਾਂ ਰੁੜ ਗਿਆ ਤੇ ਥਾਂ ਬਚਿਆ ਹੀ ਨਹੀਂ ਕੁਝ, ਛੇ ਸੱਤ ਕਿੱਲੇ ਥਾਂ ਸੀ।
Punjab ਵਿੱਚ ਹੜ੍ਹਾਂ ਦਾ ਪਾਣੀ ਭਾਵੇਂ ਉਤਰਨਾ ਸ਼ੁਰੂ ਹੋ ਗਿਆ ਹੈ, ਪਰ ਉੱਥੇ ਹੀ ਦੂਜੇ ਪਾਸੇ ਹੜ੍ਹ ਆਪਣੇ ਪਿੱਛੇ ਤਬਾਹੀ ਦੇ ਨਿਸ਼ਾਨ ਛੱਡ ਗਏ ਹਨ। Punjab ਦੀਆਂ ਵੱਖ-ਵੱਖ ਸੰਸਥਾਵਾਂ, ਜਥੇਬੰਦੀਆਂ ਅਤੇ Punjabi ਸਿੰਗਰਾਂ ਵੱਲੋਂ ਲੋਕਾਂ ਲਈ ਦੀ ਮਦਦ ਲਈ ਹੱਥ ਵਧਾਇਆ ਗਿਆ ਹੈ, ਪਰ Punjab ਦੇ ਕੁਝ ਅਜਿਹੇ ਵੀ ਪਿੰਡ ਹਨ, ਕੁਝ ਅਜਿਹੇ ਵੀ ਕਿਸਾਨ ਹਨ ਜਿਨ੍ਹਾਂ ਤੱਕ ਅਜੇ ਵੀ ਕਿਸੇ ਤਰ੍ਹਾਂ ਦੀ ਸਹਾਇਤਾ ਜਾਂ ਸਹੂਲਤ ਨਹੀਂ ਪਹੁੰਚ ਸਕੀ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਰਸੂਲਪੁਰ ਵਿੱਚ ਰਹਿਣ ਵਾਲੇ ਅਮਰੀਕ ਸਿੰਘ ਦੀ, ਜਿਨ੍ਹਾਂ ਦੀ ਸੱਤ ਕਿੱਲੇ ਜ਼ਮੀਨ ਵਿੱਚੋਂ ਸਾਢੇ ਛੇ ਕਿੱਲੇ ਜ਼ਮੀਨ ਹੜ੍ਹਾਂ ਦੇ ਪਾਣੀ ਹੇਠ ਆ ਚੁੱਕੀ ਹੈ ਅਤੇ ਅੱਧਾ ਕਿੱਲਾ ਜ਼ਮੀਨ ਜਿਹੜੀ ਉਹਨਾਂ ਦੀ ਬਚੀ ਹੈ, ਉਹਨਾਂ ਦੀ ਫਸਲ ਨੂੰ ਹਲਦੀ ਰੋਗ ਲੱਗਣ ਨਾਲ ਉਹ ਫਸਲ ਵੀ ਤਬਾਹ ਹੋ ਚੁੱਕੀ ਹੈ। ਆਓ ਗੱਲ ਕਰਦੇ ਹਾਂ ਅਮਰੀਕ ਸਿੰਘ ਨਾਲ ਅਤੇ ਉਹਨਾਂ ਤੋਂ ਜਾਣਦੇ ਹਾਂ ਹੁਣ ਤੱਕ ਉਹਨਾਂ ਦੇ ਕੀ ਹਾਲਾਤ ਹਨ।
ਸੱਤ ਕਿੱਲੇ ਜ਼ਮੀਨ ਸੀ, ਉਹ ਪਾਣੀ 'ਚ ਰੁੜ ਗਈ। ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਇਹ ਵੇਖੋ ਜੀ ਹਲਦੀ ਰੋਗ, ਵਿਖਾਈ ਹੱਥ। ਹੂੰ। ਆਹ ਹਲਦੀ ਰੋਗ ਹੀ ਪਿਆ ਨਾ ਸਾਰਾ।
ਹਾਂਜੀ ਜੀ, ਹਲਦੀ ਰੋਗ ਯਾਰ, ਹਾਂ, ਹਲਦੀ ਰੋਗ। ਆਹ ਵੇਖ, ਆਹ ਵੇਖ, ਆਹ ਵੀ ਜਾਂਦੀ ਸੀ ਬੱਲ।
ਹੂੰ।
ਅਮਰੀਕ ਸਿੰਘ ਜੀ, ਹੁਣ ਤੱਕ ਜਿਹੜੇ ਹੜ੍ਹਾਂ ਦੇ ਪਾਣੀ ਕਰਕੇ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਚੁੱਕਿਆ ਜੀ?
ਸਾਡਾ ਨੁਕਸਾਨ ਹੋ ਚੱਲੇ ਜੀ, ਸਾਡੇ ਘੱਟੋ ਘੱਟ ਛੇ ਕਿੱਲੇ ਥਾਂ ਰੁੜ ਗਿਆ ਤੇ ਥਾਂ ਬਚਿਆ ਹੀ ਨਹੀਂ ਕੁਝ, ਛੇ ਸੱਤ ਕਿੱਲੇ ਥਾਂ ਸੀ।
ਤੇ ਤੁਹਾਡੀ ਕੁੱਲ ਮਤਲਬ ਕਿੰਨੀ ਪੈਲੀ ਹੈ ਜਿਹੜੀ ਹੜ੍ਹਾਂ ਦੇ ਮ- ਪਾਣੀ ਹੇਠ ਹੁਣ ਤੱਕ ਆ ਚੁੱਕੀ ਹੈ ਜੀ?
ਪੰਜ ਕਿੱਲੇ ਚਲੀ ਗਈ ਹੈ ਜੀ, ਪੰਜ ਛੇ ਕਿੱਲੇ ਚਲੀ ਗਈ। ਕਿੱਲਾ ਜਦੋਂ ਬਚਿਆ ਸੀ ਉਹ ਵੀ ਨਾਲ ਹਲਦੀ ਦੇ ਰੋਗ ਜਾ ਗਿਆ, ਇੱਕ ਨਾਲ ਨਾ ਕੁਤਰ ਜੀ ਬਚੀ ਬਸ, ਹੋਰ ਤਾਂ ਕੁਛ ਵੀ ਨਹੀਂ ਸਾਡੇ ਕੋਲ ਬਚਿਆ।
ਠੀਕ ਹੈ ਜੀ, ਮਤਲਬ ਜਿਹੜੀ ਤੁਹਾਡੀ ਟੋਟਲ ਪੰਜ ਕਿੱਲੇ ਪੈਲੀ ਸੀ ਉਹ
ਇੱਕ ਕੁਤਰ ਮਾਟੀ ਕੁਤਰ ਜੀ ਬਚੀ ਹੈ, ਬਾਕੀ ਤਾਂ ਸਾਰੀ ਸਾਡੀ ਪੈਲੀ ਹੜ੍ਹਾਂ ਦੇ ਉਹਦੇ ਵਿੱਚ ਹੀ ਚਲੀ ਗਈ ਦਰਿਆ।
ਠੀਕ ਹੈ ਜੀ। ਤੇ ਹੁਣ ਤੱਕ ਹੁਣ ਤੱਕ ਜਿਹੜੇ ਹੜ੍ਹਾਂ ਦੇ ਪਾਣੀ ਵਿੱਚ ਨਾਲ ਜਿਹੜੇ ਪ੍ਰਭਾਵਿਤ ਹੋਏ ਸੀ ਲੋਕ, ਜਿਨ੍ਹਾਂ ਲਈ ਅ, ਵੱਖ-ਵੱਖ ਸੰਸਥਾਵਾਂ ਨੇ ਮਦਦ ਵੀ ਕੀਤੀ ਹੈ, ਤੇ ਤੁਹਾਡੇ ਕੋਲ ਕਿਸੇ ਸੰਸਥਾ ਨੇ ਪਹੁੰਚ ਕੀਤੀ?
ਨਾ ਜੀ, ਸਾਡੇ ਕੋਲ ਕੋਈ ਨਹੀਂ ਆਇਆ ਜੀ, ਨਾ ਹੀ ਅਸੀਂ ਉਹ ਅਜੇ ਲਿਸਟ ਤੇ ਜਿੱਦਾਂ ਜੇ ਥੋੜ੍ਹੇ ਦਿਨ ਹੋਏ ਸੀ
ਠੀਕ ਹੈ।
ਕੋਈ
ਤੁਹਾਡੇ ਤੱਕ ਕਿਸੇ ਮੰਤਰੀ ਵੱਲੋਂ ਵੀ ਕੋਈ ਪਹੁੰਚ ਨਹੀਂ ਕੀਤੀ ਗਈ ਕੋਈ ਮਦਦ ਲਈ ਜਾਂ ਤੁਹਾਨੂੰ ਕੋਈ ਰਾਹਤ ਲਈ ਕਿਸੇ ਨੇ ਕਿਹਾ ਹੋਵੇ?
ਨਾ ਜੀ ਨਾ, ਸਾਡੇ ਕਿਸੇ ਨੇ ਨਹੀਂ ਮਦਦ ਕੀਤੀ, ਨਾ ਕੋਈ ਆਇਆ ਸਾਡੇ ਤੱਕ।
ਠੀਕ ਹੈ ਜੀ। ਤੇ ਤੁਹਾਡੇ ਪਿੰਡ, ਤੁਹਾਡੇ ਨਾਲ ਲੱਗਦੇ ਤੁਹਾਡੇ ਵਰਗੇ ਹੋਰ ਤੁਹਾਡੇ ਪਿੰਡ 'ਚ ਕਿੰਨੇ ਕਿਸਾਨ ਨੇ ਜਿਨ੍ਹਾਂ ਦੀ ਇਹੋ ਜਿਹੀ ਹਾਲਤ ਹੈ ਬਈ ਜਿਨ੍ਹਾਂ ਦਾ ਮਤਲਬ ਪੈਲੀ ਪਾਣੀ ਵਿੱਚ ਰੁੜ ਚੁੱਕੀ ਹੋਈ ਹੈ ਤੇ ਉਹਨਾਂ ਦੀ ਹਜੇ ਤੱਕ ਕੋਈ ਮਦਦ ਕਰਨ ਨਹੀਂ ਆਇਆ ਜੀ?
ਨਹੀਂ ਅਜੇ ਕੋਈ ਨਹੀਂ ਆਇਆ। ਸਾਡੀ ਥੋੜ੍ਹੀ ਜਿਹੀ ਹੈ ਉਹ ਰੁਕਣੇ ਵਾਲੇ ਪਿੰਡ, ਰੁਕਣੇ ਵਾਲੇ ਪੈਂਦੀ ਪੈਲੀ ਸਾਡੀ।
ਜੀ।
ਤੇ ਬੈਠਾ ਮੈਂ ਇੱਥੇ ਰਸੂਲਪੁਰ ਹਾਂ।
ਠੀਕ ਹੈ ਜੀ।
ਹਾਂ, ਇੱਕ ਮਕਾਨ ਲੈ ਲਈ ਅਸੀਂ, ਪਿੱਛੋਂ ਉੱਠ ਕੇ ਇੱਧਰੋਂ UP ਚੋਂ ਆਏ ਸੀ, ਮੈਂ ਕਿਹਾ ਵੀ ਚਲੋ ਉੱਧਰ ਜਾ ਕੇ Punjab ਲੈ ਲਾਂਗੇ, ਵੀ ਚਲੋ ਉੱਧਰ ਪੈਲੀ ਠੀਕ ਹੈ। ਇੱਧਰ ਬਾਹਰ ਪੈਲੀਆਂ, ਇੱਧਰ ਉਰਲੇ ਪਾਸੇ ਪੈਲੀਆਂ ਮਹਿੰਗੀਆਂ ਬੜੀਆਂ ਆਈ, ਮਿਲਦੀਆਂ ਨਹੀਂ ਸੀ। ਤੇ ਫਿਰ ਅਸੀਂ ਪੈਲੀ ਪਰਾਂ ਦਰਿਆ ਦੇ ਵਿੱਚ ਲੈ ਲਈ ਕੁਛ, ਆ ਚੱਲ ਉੱਥੇ ਲੈ ਲੈਂਦੇ ਹਾਂ ਵੀ ਉੱਥੇ ਕੋਈ ਚਾਰ ਪੰਜ ਕਿੱਲੇ ਬਣ ਜੇਗੀ ਤੇ ਚੱਲ ਆਪਦਾ ਵਧੀਆ ਗੁਜ਼ਾਰਾ ਚੱਲੀ ਜਾਏਗਾ।
ਜੀ। ਜੀ।
ਹੁਣ ਤੱਕ ਕਦੀ ਪਾਣੀ ਆਏ ਨਹੀਂ ਸੀ ਤੇ ਆ ਹੁਣ ਹੀ ਆਏ ਨਹੀਂ, ਤੇਈ ਚ ਆਏ ਨਹੀਂ ਸੀ ਜਾਂ ਇੱਕੀ ਚ ਆ ਗਏ।
ਤੇ ਅਮਰੀਕ ਸਿੰਘ ਜੀ, ਜਿਵੇਂ ਤੁਸੀਂ ਹੁਣੇ ਦੱਸਿਆ ਕਿ ਤੁਸੀਂ UP ਤੋਂ ਉੱਠ ਕੇ ਆਏ ਹੋ, ਤੇ ਤੁਹਾਡੇ ਕੋਲ ਪਿੱਛੇ UP 'ਚ ਕਿੰਨੀ ਪੈਲੀ ਸੀ ਜਿਹੜੀ ਤੁਸੀਂ ਵੇਚ ਕੇ ਤੇ ਇੱਥੇ ਆਣ ਕੇ ਪੈਲੀ ਲਈ ਹੈ ਜੀ?
ਸਾਡੇ ਕੋਲ ਉੱਥੇ ਢਾਈ ਹੋਈ ਕਿੱਲੇ ਸੀ ਬਸ ਕੋਲੇ।
UP ਵਿੱਚ ਜੀ?
ਹਾਂਜੀ, ਢਾਈ ਕਿੱਲੇ ਸੀ।
ਠੀਕ ਹੈ ਜੀ। ਤੇ ਤੁਸੀਂ UP ਤੋਂ ਢਾਈ ਕਿੱਲੇ ਵੇਚ ਕੇ ਇੱਥੇ ਪੰਜ ਤੋਂ ਸੱਤ ਕਿੱਲੇ ਪੈਲੀ ਮਤਲਬ ਬਣਾਈ ਸੀ ਪਿੰਡ ਰਸੂਲਪੁਰ?
ਹਾਂਜੀ, ਨਹੀਂ, ਉਹ ਇਹ ਰੁਕਣੇ ਵਾਲੇ।
ਰੁਕਣੇ ਵਾਲੇ ਜੀ। ਠੀਕ ਹੈ।
ਹਾਂਜੀ।
ਤੇ ਜਿਵੇਂ ਅਮਰੀਕ ਜਿਵੇਂ ਅਮਰੀਕ ਸਿੰਘ ਜੀ ਤੁਸੀਂ ਦੱਸਿਆ ਕਿ ਤੁਹਾਡੀ ਹੁਣ ਤੱਕ ਪੈਲੀ ਦਰਿਆ ਵਿੱਚ ਰੁੜ ਚੁੱਕੀ ਹੋਈ ਹੈ, ਤੇ ਇਸ ਹਿਸਾਬ ਨਾਲ ਫਿਰ ਤੁਹਾਡੇ ਘਰ ਦਾ ਗੁਜ਼ਾਰਾ ਫਿਰ ਕਿਵੇਂ ਚੱਲ ਰਿਹਾ ਜੀ? ਜਿਵੇਂ ਤੁਸੀਂ ਦੱਸਿਆ ਕਿ ਕੋਈ ਮਦਦ ਲਈ ਹਜੇ ਤੱਕ ਕੋਈ ਸੰਸਥਾ ਤੁਹਾਡੇ ਤੱਕ ਨਹੀਂ ਪਹੁੰਚੀ ਜਾਂ ਕਿਸੇ ਵੀ ਮੰਤਰੀ ਨੇ ਤੁਹਾਡੇ ਤੱਕ ਕੋਈ ਪਹੁੰਚ ਨਹੀਂ ਕੀਤੀ, ਤੇ ਪਰ ਫਿਰ ਤੁਹਾਡੇ ਘਰ ਦਾ ਗੁਜ਼ਾਰਾ ਕਿਵੇਂ ਚੱਲ ਰਿਹਾ ਜੀ?
ਹਾਂਜੀ, ਵਹੀ ਵੈਸੇ ਆ ਗੁਜ਼ਾਰਾ ਮੱਝਾਂ ਹੈਗੀਆਂ ਨੇ, ਮੱਝਾਂ ਤੋਂ ਡੰਗਰਾਂ ਤੋਂ
ਅੱਛਾ ਜੀ।
ਰਵਾਏ ਦੇ ਉਹਦੇ ਤੋਂ ਆਪਦਾ ਚੱਲ ਰਿਹਾ ਗੁਜ਼ਾਰਾ।
ਠੀਕ ਹੈ ਜੀ।
ਹਾਂ, ਮਾੜਾ ਮੋਟਾ ਉਹਦੇ ਤੋਂ ਚੱਲੀ ਜਾਂਦਾ।
ਮਤਲਬ
ਫਿਰ ਆਪਣੇ ਦੋ ਉਹ ਵੀ ਪੜ੍ਹਦੇ ਨੇ, ਉਹਨਾਂ ਦੀ ਫੀਸ ਫਾਸ ਵੀ ਦੇਣ ਵਾਲੀ, ਉਹ ਵੀ ਐਤਕੀ ਬੜਾ ਔਖਾ ਹੋਇਆ ਪਿਆ ਵੀ ਕਿਵੇਂ ਦਿਆਂਗੇ।
ਜੀ, ਮਤਲਬ ਤੁਸੀਂ ਸਿਰਫ ਦੋ ਮੱਝਾਂ ਰੱਖ ਕੇ ਹੀ ਮਤਲਬ ਆਪਦਾ ਸਾਰੇ ਘਰ ਦਾ ਗੁਜ਼ਾਰਾ ਚਲਾ ਰਹੇ ਜੇ ਜੀ?
ਹਾਂ, ਇਹ ਮਾੜਾ ਮੋਟਾ ਪਹਿਲਾਂ ਵੀ ਚੱਲਦਾ ਸੀ, ਹੁਣ ਸਾਡੇ ਕੋਲੋਂ ਪੱਠਾ ਦਿੱਤਾ ਵੀ ਨਹੀਂ ਰਿਹਾ।
ਜੀ।
ਮੈਂ ਤਾਂ ਸਾਰੇ ਦੇ ਗੁਜ਼ਾਰਾ ਬਿਲਕੁਲ ਨਹੀਂ ਹੈ ਚੱਲ ਰਿਹਾ ਜੀ।
ਇਹ ਸਨ ਅਮਰੀਕ ਸਿੰਘ ਜਿਨ੍ਹਾਂ ਨੇ ਆਪਣੇ ਮੌਜੂਦਾ ਹਾਲਾਤਾਂ ਬਾਰੇ ਜਾਣਕਾਰੀ ਸਾਂਝੀ ਕੀਤੀ। ਹੁਣ ਦੇਖਣਾ ਇਹ ਹੋਵੇਗਾ ਕਿ ਇਹਨਾਂ ਦੀ ਮਦਦ ਲਈ ਕੌਣ ਅੱਗੇ ਹੱਥ ਵਧਾਉਂਦਾ ਹੈ। ਹੋਰ ਖਬਰਾਂ ਲਈ ਦੇਖਣ ਲਈ ਜੁੜੇ ਰਹੋ S S T V Punjabi ਦੇ ਨਾਲ।